ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidarpunjabimedia, ਤੁਹਾਡੇ ਨਾਲ ਆ gurpreetsinghchattha। ਅੱਜ ਦੇ ਪ੍ਰੋਗਰਾਮ ਵਿੱਚ ਗੱਲ ਕਰਾਂਗੇ ਟੈਕਸਟ ਪੋਲ Survey Lok Sabha seat Bathinda ਦੀ, ਜਿਸ ਦੇ ਵਿੱਚ ਲੋਕਾਂ ਦੀ ਹੈਰਾਨੀਜਨਕ ਰਾਏ ਸਾਹਮਣੇ ਆਈ ਹੈ। ਕਿਸ ਉਮੀਦਵਾਰ ਦੇ ਪੱਖ 'ਚ ਜ਼ਿਆਦਾ ਲੋਕ ਨਜ਼ਰ ਆ ਰਹੇ ਨੇ ਤੇ ਕਿਸ ਉਮੀਦਵਾਰ ਨੂੰ ਜਿਹੜਾ ਸਭ ਤੋਂ ਘੱਟ ਵੋਟਾਂ ਹਾਸਲ ਹੁੰਦੀਆਂ ਨਜ਼ਰ ਆ ਰਹੀਆਂ ਨੇ, ਇਸ ਦੇ ਉੱਤੇ ਡੂੰਘਾਈ ਨਾਲ ਚਰਚਾ ਕਰਾਂਗੇ। ਪ੍ਰੋਗਰਾਮ ਦੇ ਵਿੱਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਸਵਾਗਤ ਹੈ ਜੀ। ਜੀ ਆਇਆਂ ਨੂੰ।
ਤਾਂ ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਨਪੁਰ ਸਾਹਿਬ, ਬਠਿੰਡਾ ਲੋਕ ਸਭਾ ਸੀਟ ਦੀ ਗੱਲ ਕਰੀਏ, ਪਹਿਲਾਂ ਉਮੀਦਵਾਰ ਸਾਰੇ ਨਹੀਂ ਸੀ ਐਲਾਨੇ ਗਏ, ਜਿਸ ਕਰਕੇ Survey ਪਾਇਆ ਗਿਆ ਸੀ, ਪਰ ਹੁਣ ਸਾਰੇ ਉਮੀਦਵਾਰਾਂ ਦੇ ਐਲਾਨ ਤੋਂ ਬਾਅਦ ਇੱਕ ਨਵੇਂ ਸਿਰੇ ਤੋਂ Survey ਪਾਇਆ ਗਿਆ, ਤਾਂ ਲੋਕਾਂ ਦੀ ਕਿਸ ਉਮੀਦਵਾਰ ਦੇ ਪੱਖ 'ਚ ਸਭ ਤੋਂ ਵੱਧ ਰਾਏ ਸਾਹਮਣੇ ਆਈ ਹੈ ਤੇ ਕਿਹੜੇ ਉਮੀਦਵਾਰਾਂ ਨੂੰ ਲੋਕਾਂ ਨੇ ਸਾਈਡ ਡਾਊਨ ਕੀਤਾ ਹੈ ਇਸ Survey ਦੇ ਵਿੱਚ?
ਚੱਠਾ ਸਾਹਿਬ, ਚੋਣਾਂ ਦਾ ਬਿਗਲ ਵੱਜ ਚੁੱਕਿਆ।
ਹੂੰ
ਬਠਿੰਡਾ ਸੀਟ ਇੱਕ ਅਹਿਮ ਸੀਟ ਹੈ ਕਿਉਂਕਿ ਸ਼੍ਰੋਮਣੀ akalidal ਬੜੇ ਚਿਰਾਂ ਤੋਂ ਇਸ ਸੀਟ ਨੂੰ ਜਿੱਤਦਾ ਆ ਰਿਹਾ ਤੇ ਹੁਣ ਤਕਰੀਬਨ ਪੰਜ ਕੈਂਡੀਡੇਟ ਅਲੱਗ-ਅਲੱਗ ਪਾਰਟੀਆਂ ਦੇ ਮੈਦਾਨ ਦੇ ਵਿੱਚ ਆ ਗਏ, ਜਿਨ੍ਹਾਂ ਦੇ ਲਈ ਲੋਕਾਂ ਨੇ ਆਪਣੀ ਆਪਣੀ ਰਾਏ ਤੁਹਾਡੇ ਟੈਸਟ ਪੋਲ Survey ਦੇ ਮੁਤਾਬਿਕ ਦਿੱਤੀ, ਉਹ ਬੜੇ ਹੈਰਾਨੀਜਨਕ, ਕਿਉਂਕਿ ਆਮ ਆਦਮੀ ਪਾਰਟੀ ਇਸ ਟਾਈਮ ਸੱਤਾ ਦੇ ਵਿੱਚ ਹੈ ਤੇ ਬਾਨਵੇਂ ਸੀਟਾਂ ਐਮਐਲਏ ਦੀ ਜਿੱਤ ਕੇ ਸੱਤਾ ਦੇ ਵਿੱਚ ਆਈ ਤੇ ਉਸੇ ਹਲਕੇ ਤੋਂ ਗੁਰਮੀਤ ਸਿੰਘ ਖੁੱਡੀਆਂ, ਜਿਹੜੇ ਕਿ ਸਵਰਗੀ ਜਗਦੇਵ ਸਿੰਘ ਖੁੱਡੀਆਂ ਦੇ ਪੁੱਤਰ ਨੇ ਅਤੇ ਉਹ ਟਕਸਾਲੀ ਆਗੂ ਸੀ, ਹਰ akalidal ਦੇ ਮੋੜ ਹੋ ਕੇ, ਲੇਕਿਨ ਉਹਨਾਂ ਦੀ ਮੌਤ ਹੋ ਗਈ ਬਹੁਤ ਸਮਾਂ ਪਹਿਲਾਂ। ਉਹ ਕਹਿ ਲਓ ਜਾਂ ਕਤਲ ਕਹਿ ਲਓ, ਗੁੱਥੀ ਤੱਕ ਸੁਲਝੀ ਨਹੀਂ ਹੈਗੀ ਉਹਨਾਂ ਦੀ ਲਾਸ਼। ਉਸ ਤੋਂ ਬਾਅਦ ਉਹਨਾਂ ਦੇ ਪੁੱਤਰ ਗੁਰਮੀਤ ਨੇ ਆਪਣੀ ਪਿਓ ਪੁਰਖੀ ਕਾਸਤ ਸਿਆਸਤ ਦੇ ਵਿੱਚ ਐਂਟਰੀ, ਪਿੰਡ ਦੀ ਸਰਪੰਚੀ ਤੋਂ ਲੈ ਕੇ ਉਹ ਐਮਐਲਏ ਜਿੱਤੇ ਤੇ ਐਮਐਲਏ ਵੀ ਉਸ ਮਹਾਨ ਸ਼ਖਸੀਅਤ ਨੂੰ ਹਰਾ ਕੇ ਜਿੱਤੇ, ਸਵਰਗੀ parkashsinghbadal, ਜਿਹੜੇ ਪੰਜ ਵਾਰ ਮੁੱਖ ਮੰਤਰੀ ਰਹੇ, ਮੈਂਬਰ ਪਾਰਲੀਮੈਂਟ ਰਹੇ, akalidal ਦੇ ਪ੍ਰਧਾਨ ਰਹੇ। ਉਹਨਾਂ ਨੂੰ ਆਖਰੀ ਸਮੇਂ, ਕਿਉਂਕਿ ਸਤਾਨਵੇਂ ਸਾਲ ਦੀ ਉਮਰ ਦੀ ਇਲੈਕਸ਼ਨ ਲੜੀ, ਉਹਨਾਂ ਨੂੰ ਹਰਾ ਕੇ ਇਹ ਹੁਣ ਵੀ ਇਹ ਮੰਤਰੀ ਨੇ ਆਮ ਪਾਰਟੀ ਦੇ ਵਿੱਚ, ਪਰ ਆਮ ਆਦਮੀ ਪਾਰਟੀ ਕੋਲ ਬਾਨਵਿਆਂ ਦੇ ਵਿੱਚੋਂ ਕੋਈ ਹੋਰ ਹੀਰਾ ਨਹੀਂ ਲੱਭਿਆ। ਇਹ ਜਿਹੜੇ ਮੰਤਰੀ ਹੀਰੇ ਸੀ, ਇਹਨਾਂ ਦੇ ਵਿੱਚੋਂ ਹੀ ਇਹ ਹੀਰੇ ਇਹਨਾਂ ਨੇ ਪੰਜ ਛੇ ਨੂੰ ਟਿਕਟ ਦਿੱਤੀ।
ਤੇ ਗੁਰਮੀਤ ਸਿੰਘ ਖੁੱਡੀਆਂ ਨੂੰ ਬਠਿੰਡੇ ਤੋਂ ਟਿਕਟ ਦਿੱਤੀ ਤੇ ਬਠਿੰਡੇ ਤੋਂ ਟਿਕਟ ਮਿਲਣ ਕਰਕੇ ਲੋਕਾਂ ਦੀ ਜੋ ਰਾਏ ਹੈ, ਪਹਿਲਾਂ ਐਮਐਲਏ ਬਣ ਗਏ, ਹੁਣ ਮੈਂਬਰ ਪਾਰਲੀਮੈਂਟ ਵਾਸਤੇ ਆਮ ਆਦਮੀ ਪਾਰਟੀ ਨੇ ਇਹਨਾਂ ਨੂੰ ਮੈਦਾਨ ਵਿੱਚ ਉਤਾਰਿਆ ਤੇ ਤਰਤਾਲੀ ਪਰਸੈਂਟ ਲੋਕਾਂ ਨੇ ਇਹਨਾਂ ਦੇ ਹੱਕ ਫਤਵਾ ਦਿੱਤਾ। ਫਤਵਾ ਅਜੇ ਆਪਣੇ ਸਤਾਈ ਦਿਨ ਪਏ ਨੇ ਇਲੈਕਸ਼ਨ ਦੇ, ਸਤਾਈ ਦਿਨ ਪਏ। ਇਸ ਤੋਂ ਪਹਿਲਾਂ ਆਪਾਂ ਹਫ਼ਤੇ ਦੋ ਹਫ਼ਤੇ ਬਾਅਦ ਤੁਸੀਂ ਹੋਰ Survey ਕਰੋਗੇ, ਇਹਦੇ ਵਿੱਚ ਕੀ ਉਤਾਰ ਚੜ੍ਹਾਅ ਆਉਂਦਾ। ਲੇਕਿਨ ਅੱਜ ਦੀ ਡੇਟ ਦੇ ਵਿੱਚ ਜੇ ਮੈਦਾਨ ਭਖਿਆ, ਕੋਈ ਐਲਾਨ ਹੋਏ ਨੇ, ਤਾਂ ਤਰਤਾਲੀ ਪਰਸੈਂਟ ਲੋਕ ਇਹਨਾਂ ਦੇ ਪੱਖ ਦੇ ਵਿੱਚ। ਦੂਜੇ ਨੰਬਰ ਤੋਂ ਸ਼੍ਰੋਮਣੀ akalidal ਨੇ ਆਪਣੇ ਕੈਂਡੀਡੇਟ ਦਾ ਐਲਾਨ ਬਹੁਤ ਪਛੜ ਕੇ, ਸੋਚ ਕੇ, ਵਿਚਾਰਾਂ ਕਰਕੇ ਕਰਿਆ, ਕਿਉਂਕਿ ਕਈ ਵਾਰ ਪੀਏਸੀ ਦੀ ਮੀਟਿੰਗਾਂ ਹੋਈਆਂ। akalidal ਪਹਿਲਾਂ ਆਪਣੇ ਛੇ ਜਿਹੜਾ ਐਲਾਨ ਕਰ ਚੁੱਕਿਆ ਸੀ, ਉਸ ਟਾਈਮ ਹਰਸਿਮਰਤ ਕੌਰ ਬਾਦਲ ਦਾ ਐਲਾਨ ਨਹੀਂ ਸੀ ਹੋਇਆ। ਸੋਚਦੇ ਸੀ ਕਿ ਸ਼ਾਇਦ ਉਹ ਕੋਈ ਹੋਰ ਸੀਟ ਤੋਂ ਕਰਨ ਜਾਂ ਉਹ ਦੇਖ ਰਹੇ ਹੋਣ ਕਿ ਹੋਰ ਕੈਂਡੀਡੇਟ ਕੌਣ ਆਊਗਾ। ਪਰ ਉਹਨਾਂ ਨੂੰ ਇੱਕ ਹੋਰ ਬਹੁਤ ਵੱਡਾ ਧੱਕਾ ਲੱਗਿਆ ਕਿ ਜਦੋਂ ਸ਼੍ਰੋਮਣੀ akalidal ਦੇ ਹੀ ਚੋਟੀ ਦੇ ਲੀਡਰ ਸਿਕੰਦਰ ਸਿੰਘ ਮਲੂਕਾ, ਜਿਹੜੇ ਕਿ ਆਖਰ ਕਮੇਟੀ ਦੇ ਚੇਅਰਮੈਨ ਵੀ ਸਨ, ਮੰਤਰੀ ਵੀ ਰਹੇ ਔਰ ਅੱਛੇ ਅਹੁਦਿਆਂ ਤੇ ਸ਼੍ਰੋਮਣੀ akalidal ਵਿੱਚ ਰਹੇ, ਉਹਨਾਂ ਦੀ ਨੂੰਹ ਪਰਮਪਾਲ ਕੌਰ ਆਈਏਐਸ ਨੇ ਅਸਤੀਫਾ ਦੇ ਕੇ bjp ਦਾ ਪੱਲਾ ਫੜ ਲਿਆ ਸੀ, ਕਿਉਂਕਿ ਉਹੀ ਵੋਟਾਂ ਇਹਨਾਂ ਨੂੰ ਪੈਣ ਪਾਰਟੀ ਸੀ, ਧੜਾ ਸੀ, ਇੱਕ ਪਰਿਵਾਰ ਵਾਂਗੂ ਸੀ, ਲੇਕਿਨ ਉਹ ਬਗਾਵਤ 'ਚ ਆ ਗਏ bjp. ਇਸ ਲਈ ਹਰਸਿਮਰਤ ਕੌਰ ਬਾਦਲ ਨੂੰ ਟਿਕਟ ਤਾਂ ਕਲੀਅਰ ਹੋ ਗਈ ਹੈ, ਐਲਾਨ ਹੋ ਗਿਆ। ਉਹਨਾਂ ਨੇ ਆਪਣੀ ਕਨਵੈਂਸਿੰਗ ਵੀ ਦੇ ਕੇ ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਕਰ ਦਿੱਤੀ ਹੈ। ਲੇਕਿਨ ਲੋਕਾਂ ਦੀ ਜਿਹੜੀ ਰਾਏ ਹੈ ਉਹ ਚੌਵੀ ਪਰਸੈਂਟ ਲੋਕਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਹੈ ਕਿ ਚੌਵੀ ਪਰਸੈਂਟ ਲੋਕ ਉਹਨਾਂ ਦੇ ਨਾਲ। ਤੀਜੇ ਨੰਬਰ ਤੇ ਰਹਿ ਗਿਆ congress. congress ਨੇ ਜੀਤ ਮਹਿੰਦਰ ਸਿੰਘ ਸਿੱਧੂ, ਜਿਹੜੇ ਪਹਿਲਾਂ ਇਹ ਵੀ akalidal ਦੇ ਵਿੱਚ ਸਨ, akalidal ਨੂੰ ਛੱਡ ਕੇ ਤੇ congress ਵਿੱਚ ਆਏ ਤੇ congress ਨੇ ਇਹਨਾਂ ਨੂੰ ਟਿਕਟ ਦਿੱਤੀ ਬਠਿੰਡੇ ਤੋਂ ਤੇ ਇਹਨਾਂ ਦੇ ਸਤਿਕਾਰਯੋਗ ਪਿਤਾ Bhupinder Singh Sidhu public service commission chairman ਵੀ ਰਹਿ ਚੁੱਕੇ ਨੇ, ਅੱਛੇ ਧਨਾਢ, ਅੱਛੇ ਪਰਿਵਾਰ, ਅੱਛੇ ਲੋਕਾਂ 'ਚ ਅਸਰ ਸੀ। ਲੇਕਿਨ congress ਦੀ ਜੋ ਸਥਿਤੀ ਹੈਗੀ ਹੈ ਉਹ punjab ਦੇ ਵਿੱਚ ਹੀ, ਕਿਉਂਕਿ ਦਲ ਬਦਲੂ ਦਾ ਦਲ ਬਦਲੂਆਂ ਦਾ ਜਿਹੜਾ ਟੋਲਾ ਤੇ ਦੌਰ ਚੱਲਿਆ, ਉਹਦੇ ਵਿੱਚ congress ਦੇ ਵੀ ਬਹੁਤ ਬੰਦਿਆਂ ਨੇ ਦਲ ਬਦਲ ਕੇ ਦੂਜੀਆਂ ਆਖਰ ਕਿਸੇ ਪਾਰਟੀ ਨੇ ਵੀ ਨਹੀਂ ਛੱਡੀ ਦਲ ਬਦਲੀ ਦੇ, ਨਾ akalidal ਨੇ ਛੱਡੀ, ਨਾ bjp ਨੇ ਛੱਡੀ, ਨਾ ਆਪ ਨੇ ਛੱਡੀ, ਨਾ congress, ਸਭ ਨੇ ਪਤਾ ਨਹੀਂ ਹਵਾ ਕਿਹੜੀ ਚੱਲੀ ਕਿ ਦਲ ਹਰ ਇੱਕ ਨੂੰ ਦਲ ਬਦਲਣਾ ਇੱਕ ਫੈਸ਼ਨ ਜਿਹਾ ਬਣ ਗਿਆ ਤੇ ਉਹ ਵੀ congress ਦੇ ਵਿੱਚ ਸ਼ਾਮਲ ਹੋਏ ਤੇ ਬਾਰਾਂ ਪਰਸੈਂਟ ਵੋਟ ਲੋਕਾਂ ਨੇ ਉਹਦੇ ਹੱਕ ਦੇ ਵਿੱਚ ਦਿੱਤੀ। ਤੇ ਚੌਥੇ ਨੰਬਰ ਦੇ ਉੱਤੇ ਜਿਹੜੇ ਸਿਕੰਦਰ ਸਿੰਘ ਮਲੂਕਾ ਪਰਿਵਾਰ ਦੀ ਨੂੰਹ ਰਾਣੀ ਪਰਮਪਾਲ ਕੌਰ ਸਿੱਧੂ ਮਲੂਕਾ ਸਾਬਕਾ ਆਈਏਐਸ, ਉਹਨਾਂ ਨੇ bjp ਦਾ ਪੱਲਾ ਫੜਿਆ ਤੇ bjp ਦਾ ਪੱਲਾ ਫੜਨ ਕਰਕੇ ਉਹਨਾਂ ਨੂੰ ਮੁਸ਼ਕਲਾਂ ਬਹੁਤ ਆ ਰਹੀਆਂ, ਕਿਉਂਕਿ bjp ਦਾ ਕਿਸਾਨਾਂ ਦੇ ਨਾਲ ਇੱਕ ਵੱਡੀ ਟੱਕਰ ਚੱਲ ਰਹੀ ਹੈ, ਕਿਉਂਕਿ ਕਿਸਾਨਾਂ ਨੂੰ bjp ਨੇ ਤੇਰਾਂ ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਬਿਠਾ ਕੇ ਜੋ ਹਰਾਸਮੈਂਟ ਕੀਤੀ, ਉਹ ਜਲੀਲ ਕੀਤਾ। ਸਾਢੇ ਸੱਤ ਸੌ ਕਿਸਾਨ ਤਾਂ ਉੱਥੇ ਜਾਨ ਦੀ ਆਹੂਤੀ ਦੇ ਚੁੱਕੇ ਨੇ। ਤਿੰਨ ਜਿਹੜੇ ਕਾਲੇ ਕਾਨੂੰਨ ਸੀ ਵਾਪਸ ਲੈ ਲਏ ਸੀ, ਬਾਕੀ ਦੇ ਉੱਤੇ ਉਹ ਕਹਿੰਦੇ ਬਣਾਵਾਂਗੇ, ਗਲਤੀ ਕਰਾਂ ਇੱਕ ਵਾਰ, ਪਰ ਉਹ ਕੁਛ ਨਹੀਂ ਕੀਤਾ। ਹੁਣ ਦੁਬਾਰਾ ਮੋਰਚਾ ਇਹਨੇ ਲਾਇਆ, ਉੱਥੇ ਵੀ ਸੱਤ ਅੱਠ ਕਿਸਾਨ ਜਿਹੜੇ ਉਹ ਆਪਣੀ ਜਾਨ ਤੋਂ ਹੱਥ ਧੋ ਬੈਠੇ ਨੇ। ਤੇ ਇਸ ਕਰਕੇ ਕਿਸਾਨੀ 'ਚ ਰੋਹ ਹੈ, ਕਿਸਾਨੀ ਪਿੰਡਾਂ ਦੇ ਵਿੱਚ ਹੈ, ਪਿੰਡਾਂ ਦੀਆਂ ਵੋਟਾਂ ਜ਼ਿਆਦਾ ਹੁੰਦੀਆਂ, ਸੱਤਰ ਪਰਸੈਂਟ ਵਸੋਂ ਪਿੰਡਾਂ 'ਚ ਹੁੰਦੀ ਹੈ, ਤੀਹ ਪਰਸੈਂਟ। ਇਸ ਲਈ bjp ਨੂੰ ਬਹੁਤ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕ ਉਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇ ਰਹੇ, ਉਹਨਾਂ ਦਾ ਕਾਲੀਆਂ ਝੰਡੀਆਂ ਦੇ ਨਾਲ ਘਿਰਾਓ ਕਰਕੇ ਉਹਨਾਂ ਨੂੰ ਸਵਾਲ ਪੁੱਛਦੇ ਨੇ, ਪਰ ਜਵਾਬ ਇਹਨਾਂ ਕੋਲ ਦੇਣ ਨੂੰ ਕੁਛ ਨਹੀਂ ਹੈਗਾ, ਸਿਵਾਏ ਇੱਕ ਕਹਿੰਦੇ ਹਾਂ ਜੀ ਸਾਨੂੰ ਐਤਕੀ ਵੋਟਾਂ ਪਾਓ, ਅਸੀਂ ਤੁਹਾਡੇ ਮਸਲੇ ਹੱਲ ਕਰਾਂਗੇ। ਪਰ ਕਹਿੰਦੇ ਅਜਮਾਏ ਹੋਏ ਨੂੰ ਅਜਮਾਏ, ਆਪਣੇ ਪੈਰ ਤੇ ਆਪ ਕੁਹਾੜਾ ਪਾਏ ਵਾਲੀ। ਹੁਣ ਲੋਕ ਭਰੋਸਾ ਨਹੀਂ ਕਰਦੇ ਵੀ ਅਸੀਂ ਭਰੋਸਾ ਕਰਕੇ ਦੇਖ ਲਿਆ। ਇਸ ਲਈ ਤਿੰਨ ਪਰਸੈਂਟ ਲੋਕ ਨੇ ਜਿਹੜੇ ਉਹ ਪਰਮਪਾਲ ਕੌਰ ਦੇ ਹੱਕ ਦੇ ਵਿੱਚ, ਭਾਵ ਕਿ bjp ਦੇ ਹੱਕ ਦੇ ਵਿੱਚ ਉਹਨਾਂ ਨੇ ਨੰਬਰ ਪਾਇਆ। ਤੇ ਪੰਜਵਾਂ ਰਿਹਾ lakhasidhana। Lakha ਸਿਧਾਣਾ ਇੱਕ ਗੈਂਗਸਟਰ ਤੋਂ ਆਪਣੀ ਜ਼ਿੰਦਗੀ ਜੀਵਨ ਬਦਲ ਕੇ ਲੋਕ ਸੇਵਾ ਵਿੱਚ ਆਇਆ।
ਹੂੰ
ਲੋਕ ਸੇਵਾ ਵਿੱਚ ਆ ਕੇ ਉਹਨੇ ਕਿਸਾਨ ਅੰਦੋਲਨ ਦੇ ਵਿੱਚ ਵੀ ਬਹੁਤ ਵੱਡਾ ਰੋਲ ਅਦਾ ਕੀਤਾ, ਲਾਭਵੰਦ ਕੀਤਾ ਨੌਜਵਾਨਾਂ ਨੂੰ, ਉੱਥੇ ਸਟੇਜਾਂ ਤੇ ਬੋਲਦੇ। ਉਹਨਾਂ ਨੇ ਵੀ ਬਠਿੰਡਾ ਤੋਂ ਆਪਣੇ ਕਾਗਜ਼ ਭਰੇ ਨੇ, ਜਿਨ੍ਹਾਂ ਦਾ ਸਮਰਥਨ ਸ਼੍ਰੋਮਣੀ akalidal amritsar ਕਰ ਰਹੇ ਨੇ। ਉਹਨਾਂ ਨੂੰ ਵੀ ਲੋਕਾਂ ਨੇ, ਕਿਉਂਕਿ ਉਸ ਇਲਾਕੇ ਵਿੱਚ ਸੋਸ਼ਲ ਵਰਕਰ ਹੋਣ ਕਰਕੇ, ਇੱਕ ਨੌਜਵਾਨ ਹੋਣ ਕਰਕੇ ਹਰ ਥਾਂ ਦੇ ਉੱਤੇ ਜਿੱਥੇ ਉੱਥੇ ਲੋਕਾਂ ਨੇ ਉੱਨੀ ਪਰਸੈਂਟ ਆਪਣਾ ਸਮਰਥਨ ਉਹ lakhasidhana ਦਿੱਤਾ। ਚੱਠਾ ਸਾਹਿਬ, ਦੇਖਣ ਵਾਲੀ ਗੱਲ ਹੈ ਕਿ congress ਤੇ bjp, congress ਨੂੰ ਬਾਰਾਂ ਪਰਸੈਂਟ ਨੇ ਤੇ bjp ਨੂੰ ਤਿੰਨ, ਪੰਦਰਾਂ ਪਰਸੈਂਟ ਹੋ ਗਿਆ ਦੋਨਾਂ ਰਲਾ ਕੇ, ਪਰ ਉਹ ਤੋਂ ਵੱਧ ਤਾਂ ਉੱਨੀ ਪਰਸੈਂਟ lakhasidhana ਹੀ ਆਪਣੇ ਨਾਲ ਲੋਕਾਂ ਨੂੰ ਲਾਈ ਹੋਏ ਨੇ। ਇਸ ਲਈ ਇਹ ਸੀਟ ਦੇ ਉੱਤੇ ਜਿਹੜਾ ਮੁਕਾਬਲਾ ਹੈ, ਵੱਡਾ ਮੁਕਾਬਲਾ ਹੋਣਾ, ਉਹ ਤਿੰਨ ਦਲਾਂ ਦੇ ਵਿੱਚ ਹੀ ਹੋਣ ਦੇ ਆਸਾਰ ਨੇ। ਆਪ ਦੇ ਵਿੱਚ, ਸ਼੍ਰੋਮਣੀ akalidal ਦੇ ਵਿੱਚ ਤੇ ਸ਼੍ਰੋਮਣੀ akalidal amritsar ਦੇ ਵਿੱਚ। ਜਿਹੜੇ ਬਾਕੀ ਦੋਨੇ bjp ਤੇ congress ਹੈ, ਇਹ ਮੈਨੂੰ ਲੱਗਦਾ ਹੈ ਕਿ ਇਹ ਉਸ ਲਾਈਨ ਦੇ ਵਿੱਚ ਉਹਨਾਂ ਦੇ ਨਾਲ ਰਲ ਨਹੀਂ ਸਕਣਗੇ ਜਿੱਥੇ ਕਿ ਇਹ ਹੁਣ ਖੜੇ ਨੇ, ਕਿਉਂਕਿ ਲੋਕਾਂ ਨੇ ਤਾਂ ਫੈਸਲਾ ਕਰ ਲਿਆ ਆਪਣੇ ਮਨਾਂ ਦਾ। ਉਹ ਚਾਹੁੰਦੇ ਨੇ ਵੀ ਅਸੀਂ ਕਿਸ ਬੰਦੇ ਨੂੰ ਆਪਣੇ ਇਲਾਕੇ ਦੀ ਨੁਮਾਇੰਦਗੀ ਦੇ ਕੇ ਆਪਣੇ ਇਲਾਕੇ ਦੇ ਮਸਲੇ, ਆਪਣੇ ਜ਼ਿਲ੍ਹੇ ਦੇ ਮਸਲੇ ਜਾਂ punjab ਦੇ ਮਸਲੇ। ਇਸ ਲਈ ਜਿਹੜੇ ਇਹ ਸੀਟ ਹੌਟ ਸੀਟ, ਪੂਰੇ punjab ਦੀਆਂ ਨਿਗਾਹ ਇਸ ਸੀਟ ਤੇ ਲੱਗੀਆਂ ਨੇ, ਕਿਉਂਕਿ ਬੀਬੀ ਹਰਸਿਮਰਤ ਕੌਰ ਬਾਦਲ ਮੈਂਬਰ ਪਾਰਲੀਮੈਂਟ ਹੁੰਦੇ ਹੋਏ bjp ਸਰਕਾਰ ਦੇ ਵਿੱਚ ਮੰਤਰੀ ਰਹੇ ਨੇ ਤੇ ਜਦੋਂ ਕਾਲੇ ਕਾਨੂੰਨ ਬਣੇ ਸੀ ਉਸ ਟਾਈਮ ਵੀ ਇਹ ਮੰਤਰੀ, ਪਰ ਜਦੋਂ ਕਿਸਾਨਾਂ ਨੇ ਉਹਨਾਂ ਦਾ ਘਿਰਾਓ ਕਰਨਾ ਸ਼ੁਰੂ ਕੀਤਾ ਕਿ akalidal ਇੱਕ ਇਲਾਕਾਈ ਪਾਰਟੀ ਹੁੰਦੇ ਹੋਏ, ਕਿਸਾਨਾਂ ਦੀ ਪਾਰਟੀ ਹੁੰਦੇ ਹੋਏ ਇਹਨਾਂ ਨੇ ਉਹ ਕਾਨੂੰਨਾਂ ਦੇ ਉੱਤੇ ਆਪਣੀ ਸਹਿਮਤੀ ਪ੍ਰਗਟ ਕੀਤੀ ਹੈ ਤੇ ਇਹਨਾਂ ਨੇ ਆ ਕੇ ਕਿਹਾ ਵੀ, ਬਾਦਲ ਸਾਹਿਬ ਵੱਡੇ ਬਾਦਲ ਸਵਰਗਵਾਸ ਹੋ ਗਏ ਨੇ, ਉਹਨਾਂ ਤੋਂ ਵੀ ਕਹਾਇਆ, ਸੁਖਬੀਰ ਸਿੰਘ ਬਾਦਲ ਨੇ ਵੀ, ਇਹਨਾਂ ਨੇ ਕਿਹਾ ਵੀ ਇਹ ਕਾਨੂੰਨ ਬਹੁਤ ਵਧੀਆ ਨੇ, ਇਹ ਕਿਸਾਨੀ ਦੇ ਹੱਕ ਦੇ ਵਿੱਚ ਆਉਣਗੇ, ਕਿਸਾਨਾਂ ਦੀ ਦੁੱਗਣੀ ਆਮਦਨ ਹੋਊਗੀ। ਜਦੋਂ ਲੋਕਾਂ ਨੇ ਉਹਨਾਂ ਦੀ ਗੱਲ ਤੇ ਭਰੋਸਾ ਨਾ ਕੀਤਾ, ਇਹਨਾਂ ਦੇ ਘਿਰਾਓ ਕਰਨੇ ਸ਼ੁਰੂ, ਬਾਦਲ ਪਿੰਡ ਨੂੰ ਘੇਰਿਆ, ਇਹਨਾਂ ਦੀ ਕੋਠੀ ਘੇਰਿਆ ਇੱਕ ਬੰਦਾ, ਤਾਂ ਇਹਨਾਂ ਨੇ ਉਸ ਲੋਕਾਂ ਦੇ ਹੜ੍ਹ ਅੱਗੇ, ਲੋਕਾਂ ਦੇ ਤੂਫਾਨ ਅੱਗੇ ਜਾਂ ਲੋਕਾਂ ਦੇ ਟਕਰਾਅ ਅੱਗੇ ਨਾ ਕਰਦੇ ਕਿ ਸਾਡੀ ਜਿਹੜੀ ਜ਼ਮੀਨ ਆ ਉਹ ਕਿਸ ਜਾ ਰਹੀ ਹੈ। ਇਹਨਾਂ ਨੇ ਸ਼੍ਰੋਮਣੀ akalidal ਨੇ ਆਪਣਾ ਸਮਰਥਨ ਸੀ bjp ਵਾਪਸ ਲੈ ਕੇ ਮੰਤਰੀ ਮੰਡਲ ਤੋਂ ਦੇ ਦਿੱਤਾ। ਹੁਣ ਮੁਕਾਬਲਾ ਬੜਾ ਅਹਿਮ ਹੈ, ਇੱਕ ਪਾਸੇ ਇੱਕ ਪਾਸੇ ਹਰਸਿਮਰਤ ਬਾਦਲ, ਤੀਜਾ ਧੜਾ lakhasidhana, ਬਾਕੀ congress ਵੀ ਹੈ ਬਾਰਾਂ ਪਰਸੈਂਟ ਵਾਲੀ, ਆਪ ਵਾਲੀ ਵੀ ਤਿੰਨ ਪਰਸੈਂਟ ਵਾਲੀ। ਹੁਣ ਇਹ ਲੋਕਾਂ ਨੇ ਦੇਖਣਾ ਹੈ ਕਿ ਉਹ ਇਹ ਸੀਟ ਦੇ ਵਿੱਚ ਕੀ ਤਬਦੀਲੀ ਲਿਆਉਣਾ ਚਾਹੁੰਦੇ ਨੇ, ਕੀ ਮੁੜ ਕੇ ਉਸੇ ਐਮਪੀ ਨੂੰ ਜਿਹੜੇ।
ਖਾਲਸਾ ਸਾਹਿਬ, ਕਈ ਸੀਟਾਂ ਤੇ ਜਿਹੜਾ ਮੁਕਾਬਲਾ ਉਹ congress ਤੇ ਆਮ ਆਦਮੀ ਚ ਹੁੰਦਾ, ਪਰ ਇਹ ਜਿਹੜਾ ਮੁਕਾਬਲਾ ਉਹ ਆਪ ਤੇ akalidal ਦੇ ਵਿੱਚ ਲੱਗਦਾ ਤੁਹਾਨੂੰ?
ਬਿਲਕੁਲ ਜੀ ਬਿਲਕੁਲ, ਇਹ ਜਿਹੜਾ ਮੁਕਾਬਲਾ ਹੈ ਇਹ akalidal ਤੇ ਆਪ, ਇਕੱਲਾ ਇਹ ਨਹੀਂ, punjab ਦੀਆਂ ਤੇਰਾਂ ਸੀਟਾਂ ਨੇ, ਵਿੱਚ ਬਹੁਤ ਸੀਟਾਂ ਇੱਦਾਂ ਦੀਆਂ ਹੋਣਗੀਆਂ ਜਿੱਥੇ ਕਿ ਮੁਕਾਬਲਾ ਆਪ ਅਤੇ akalidal ਦਾ ਹੋਊਗਾ ਅਤੇ ਆਪ ਅਤੇ congress ਦਾ ਹੋਊਗਾ, ਕਿਉਂਕਿ ਹਰ ਇਲਾਕੇ ਦੀ ਸਥਿਤੀ ਹੈ ਜਿਹੜੀ ਉਹ ਬਰਾਬਰ। ਪਰ bjp punjab ਦੇ ਵਿੱਚ ਸਾਰਿਆਂ ਦੇ ਨਾਲੋਂ ਪਛੜੀ ਹੋਈ ਰਹੀ ਹੈ। ਕੱਲ੍ਹ ਦਾ ਕੁਝ ਕਹਿ ਨਹੀਂ ਸਕਦੇ ਕਿਉਂਕਿ ਜਿਹਦੀ ਲਾਠੀ ਉਹਦੀ ਮੈਂਸ, ਸੈਂਟਰ 'ਚ ਇਹਨਾਂ ਦੀ ਸਰਕਾਰ ਹੈ, ਕੋਈ ਇੱਦਾਂ ਦਾ ਸਖਤੀ, ਇੱਦਾਂ ਦਾ ਦਮਨ ਕੋਈ ਚਾਲੂ ਕਰ ਕਿ ਲੋਕਾਂ ਨੂੰ ਘਰਾਂ ਤੋਂ ਨਿਕਲਣਾ ਪੈ ਜਾਵੇ ਜਾਂ ਲੋਕਾਂ ਨੂੰ ਡਰਾਇਆ ਜਾਵੇ ਜਾਂ ਲੋਕਾਂ ਨੂੰ ਧਮਕੀਆਂ ਦਿੱਤੀਆਂ ਜਾਣ। ਜਿਵੇਂ ਕਿਸਾਨ ਅੰਦੋਲਨ ਦੇ ਵਿੱਚ ਕਿਹਾ ਸੀ ਵੀ ਜਿਹੜਾ ਬੰਦਾ ਵੀ ਕਿਸਾਨ ਅੰਦੋਲਨ ਦੇ ਵਿੱਚ ਹਿੱਸਾ ਲਊ, ਹਰਿਆਣਾ ਸਰਕਾਰ ਨੇ ਕਿਹਾ ਸੀ punjab ਵੀ ਉਹਦਾ ਪਾਸਪੋਰਟ ਜ਼ਬਤ ਕੀਤਾ ਜਾਊਗਾ, ਉਹਦੇ ਵੀਜ਼ੇ ਕੈਂਸਲ ਕੀਤੇ ਜਾਣਗੇ, ਉਹਦੇ ਟਿਊਬਵੈੱਲ ਦਾ ਕਨੈਕਸ਼ਨ ਕੱਟਿਆ ਜਾਊਗਾ, ਉਹਦਾ ਆਟਾ ਦਾ। ਜੇ ਕੋਈ ਇੱਦਾਂ ਦਾ ਨਾਦਰਸ਼ਾਹੀ ਫਰਮਾਨ ਜਾਂ ਕੋਈ ਮੀਡੀਆ ਤੇ ਖਬਰ ਦਿੰਦਾ, ਤੇ ਨਾਲ ਵੀ ਥੋੜ੍ਹਾ ਬਹੁਤਾ ਅਸਰ ਹੋ।
ਖਾੜਕੂ ਸਾਹਿਬ, ਜਿਵੇਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਬਹੁਤ ਸਾਰੇ ਲੋਕ ਨਜ਼ਰ ਆ ਰਹੇ ਨੇ ਜੋ ਚੋਣ ਲੜ ਰਹੇ ਆ, ਤੇ lakhasidhana ਦੇ ਹੱਕ 'ਚ ਉਹੋ ਜਿਹਾ ਸਮਰਥਨ ਨਹੀਂ ਮਿਲ ਰਿਹਾ, ਭਾਵੇਂ ਸ਼੍ਰੋਮਣੀ akalidal amritsar ਨੇ ਵੀ ਸਪੋਰਟ ਕੀਤੀ ਹੈ, ਉਹਨਾਂ ਦੀ ਟਿਕਟ ਤੇ ਲੜ ਰਹੇ ਲੱਖਾ ਸਿਧਾਣਾ, ਤੇ ਹੁਣ ਨੌਜਵਾਨ ਕਿੱਥੇ ਗਏ ਜਿਹੜੇ ਲੱਖੇ ਸਿਧਾਣੇ ਦੇ ਨਾਲ ਖੜਨ ਦੀ ਗੱਲ ਕਰਦੇ ਸੀ?
ਲੱਖਾ ਸਿਧਾਣੇ 'ਚ ਤੇ ਅੰਮ੍ਰਿਤਪਾਲ ਦੇ ਵਿੱਚ ਬਹੁਤ ਫਰਕ, ਕਿਉਂਕਿ ਅੰਮ੍ਰਿਤਪਾਲ ਸਿੰਘ ਦੁਬਈ ਤੋਂ ਆਇਆ, ਆ ਕੇ ਆਪਣੇ ਇਲਾਕੇ ਦੇ ਵਿੱਚ ਉਸਨੇ ਸਿੱਖੀ ਦੇ ਪ੍ਰਚਾਰ ਲਈ ਪਿੰਡ ਰੋਡੇ ਤੋਂ ਤੇ ਦੀਪ ਸਿੱਧੂ ਵਾਰਸ punjab ਦੇ ਨਾਂ ਦੇ ਉੱਤੇ ਜਾਂ ਉਹਨੇ ਸ਼ੁਰੂ ਕਰਕੇ ਲੋਕਾਂ ਨੂੰ, ਨੌਜਵਾਨਾਂ ਨੂੰ ਨਸ਼ਿਆਂ ਤੋਂ ਛੁਡਾਉਣਾ ਤੇ ਲੜਕੀਆਂ ਦੇ ਵਿਆਹ ਆਦਿ ਕਰ ਬੜਾ ਕੁਛ ਕੀਤਾ। ਲੇਕਿਨ ਇਹ ਅੰਦੋਲਨ ਦੇ ਵਿੱਚ ਕੁਝ ਏਜੰਸੀਆਂ ਸਮਝਾਂਗਾ ਜਾਂ ਕੁਝ ਬੰਦੇ ਇੱਦਾਂ ਹੀ ਸਮਝੇ ਜਿਨ੍ਹਾਂ ਨੇ ਇਸ ਅੰਦੋਲਨ ਨੂੰ ਉਸ ਰਾਹ ਤੋਂ ਭਟਕਾ ਕੇ ਇੱਕ ਜ਼ੋਰ ਅਜ਼ਮਾਈ ਤਾਕਤ ਵਾਲੇ ਪਾਸੇ ਲੈ, ਜਿਹਦੇ ਨਾਲ ਥਾਣਾ ਅਜਨਾਲਾ ਦੇ ਵਿੱਚ ਆਪਣੇ ਸਾਥੀ ਨੂੰ ਸਾਹਿਬ ਦੀ ਪਾਵਨ ਸਰੂਪ ਲੈ ਕੇ ਗਏ, ਉਹਦਾ ਸਰਕਾਰ ਨੇ ਐਕਸ਼ਨ ਲੈ ਕੇ ਇਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ, ਇਹਨਾਂ ਦੇ ਫੜੇ ਹੁਣ ਵੀ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਡੇਢ ਸਾਲ ਤੋਂ ਉੱਤੇ। ਲੋਕਾਂ ਦੀ ਸਿੰਪਥੀ ਉਹਨਾਂ ਦੇ ਨਾਲ ਹੈ। ਲੇਕਿਨ ਲੱਖਾ ਸਿਧਾਣਾ ਠੀਕ ਹੈ, ਸੋਸ਼ਲ ਵਰਕਰ ਹੈ, ਲੋਕਾਂ ਦੇ ਕੰਮਾਂ ਕਾਰਾਂ ਦੇ ਵਿੱਚ ਜਾਂਦਾ, ਲੇਕਿਨ ਹਰ ਇਨਸਾਨ ਦੀ ਆਪਣੀ ਡਿਗਨਿਟੀ, ਆਪਣੀ ਛਵੀ ਹੁੰਦੀ ਹੈ। ਉਹਨਾਂ ਦੀ ਇੱਕ ਧਾਰਮਿਕ ਛਵੀ ਹੈ, ਇੱਕ ਸਿੱਖ ਛਵੀ ਹੈ, ਇੱਕ ਅੰਮ੍ਰਿਤਧਾਰੀ ਛਵੀ ਹੈ। ਲੱਖਾ ਸਿਧਾਣਾ ਸਿੱਖ ਜ਼ਰੂਰ ਹੈ, ਲੇਕਿਨ ਉਸ ਸਰੂਪ ਦੇ ਵਿੱਚ ਉਹ ਪ੍ਰਫੁੱਲਤ ਨਹੀਂ ਹੈਗਾ। ਇਸ ਲਈ ਜਿਹੜਾ ਬਠਿੰਡਾ ਇਲਾਕਾ ਹੈ ਇਹ ਕਿਉਂਕਿ ਸਿੱਖੀ ਦੇ ਨਾਲ ਲੋਕ ਜੁੜੇ। ਅੱਜ ਵੀ ਤੁਸੀਂ ਪੁਰਾਣੇ ਬੰਦੇ, ਬਜ਼ੁਰਗ ਜਿਹੜੇ ਸੱਤਰ ਸਾਲ ਦੇ ਨੇ, ਉਹਨਾਂ ਨੂੰ ਜੇ ਪੁੱਛ ਕੋਈ ਵੋਟ ਕਿੱਥੇ ਪਾਉਣੀ ਹੈ, ਉਹ ਕਹਿੰਦੇ ਪੰਥ ਨੂੰ ਵੋਟ। ਉਹ ਕਹਿੰਦੇ ਪੰਥ ਦਾ ਕੌਣ ਖੜਿਆ? ਕਹਿੰਦਾ ਜੇ ਕੋਈ ਵੀ ਖੜਿਆ ਹੋਵੇ ਸਾਨੂੰ ਖੜਨ ਨਾਲ ਹੀ ਸਾਡੀ ਤਾਂ ਵੋਟ।
ਇਸ ਲਈ ਪੰਥ ਨਾਲ ਜੁੜੇ ਹੋਣ ਕਰਕੇ ਅੰਮ੍ਰਿਤਪਾਲ, ਦੂਜਾ ਇੱਕ ਪੰਥ ਚਿਹਰਾ ਮੋਹਰਾ ਹੋਣ ਕਰਕੇ, ਦੂਜਾ ਅੰਮ੍ਰਿਤ ਸੰਚਾਰ, ਤੀਜਾ ਉਹਦੇ ਉੱਤੇ ਜੋ ਲੋਕਾਂ ਦੀ ਹੈ ਨਾਲ ਲੱਖੇ ਸਿਧਾਣੇ ਵੀ ਦੇ ਨਾਲ ਵੀ ਹੈ ਨੇ, ਪਰ ਉਹ ਜੋ ਗੱਲ ਅੰਮ੍ਰਿਤਪਾਲ ਦੀ ਹੈ ਉਹਦਾ ਤੇ ਇਹਦਾ ਕਾਫੀ ਫਰਕ।
ਹੂੰ ਤੇ ਹਰਪ੍ਰੀਤ ਸਾਹਿਬ, ਆਖਰੀ ਸਵਾਲ ਇਹ ਵੀ ਦੱਸ ਦਿਓ ਕਿ ਹਰਸਿਮਰਤ ਕੌਰ ਬਾਦਲ ਉੱਥੇ ਜਿੱਤਦੇ ਰਹੇ ਨੇ ਤੇ ਇਸ ਵਾਰ ਕੀ ਲੱਗਦਾ ਉਹਨਾਂ ਦੀ ਕੁਰਸੀ ਦਾ ਜਿਵੇਂ ਚੌਵੀ ਪਰਸੈਂਟ ਤੇ ਨੇ, ਖਤਰੇ 'ਚ ਨਜ਼ਰ ਆ ਰਹੀ ਹੈ, ਤਾਂ ਇਸੇ ਕਰਕੇ akalidal ਜਿਹੜਾ ਹਰਸਿਮਰਤ ਬਾਦਲ ਦਾ ਐਲਾਨ ਨਹੀਂ ਸੀ ਕਰ ਰਿਹਾ, ਦੇਰੀ ਕਰਤੀ, ਸਭ ਉਮੀਦਵਾਰਾਂ ਤੋਂ ਬਾਅਦ ਚ ਕਰ ਰਿਹਾ?
ਨਹੀਂ ਚੱਠਾ ਸਾਹਿਬ, ਆਪਾਂ ਨਹੀਂ ਕਹਿ ਸਕਦੇ ਵੀ ਖਤਰੇ 'ਚ ਨਜ਼ਰ ਆ ਰਿਹਾ।
ਹੂੰ
ਸਾਡੇ ਹੱਥ ਵਡਿਆਈਆਂ ਭਾਵ ਹੈ ਤੇ ਉਹਦੇ ਖਾਤਰ ਹਾਂ, ਪਰ ਮੁਕਾਬਲਾ ਤਕੜਾ ਹੋਊਗਾ, ਐਨ ਗਹਿ ਗੰਢਵਾਂ ਮੁਕਾਬਲਾ ਹੋਊਗਾ ਸ਼੍ਰੋਮਣੀ akalidal ਬਾਦਲ ਦੇ ਵਿੱਚ ਅਤੇ ਆਪ ਦੇ ਵਿੱਚ।
ਜੀ
congress ਦੇ ਬਾਕੀ ਜਿਹੜੇ ਨੇ ਉਹ ਮੈਨੂੰ ਪਸੰਦ, ਕਿਉਂਕਿ ਦੋਨੇ ਧਿਰਾਂ ਨੇ ਆਪਣੀ ਸਿਰ ਧੜ ਦੀ ਬਾਜੀ ਲਾਉਣੀ ਹੈ, ਕਿਉਂਕਿ ਬਾਦਲ akalidal ਬਾਦਲ ਇੱਕ ਵਕਾਰ ਦਾ ਸਵਾਲ ਹੈ, ਕਿਉਂਕਿ ਇਹ ਸੀਟ ਕਦੇ ਵੀ akalidal ਹਾਰੀ ਨਹੀਂ ਹੈ। ਪਰ ਜ਼ਿੰਦਗੀ ਦੇ ਵਿੱਚ ਸਮਝੋ ਕਿ ਪਹਿਲੀ ਵਾਰ ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹਾਰੇ ਨੇ ਤਾਂ ਇੱਕ ਨੌਜਵਾਨ ਤੋਂ, ਆਪਣੇ ਮੈਂ ਸਮਝਦਾ ਪੁੱਤਰ ਨਾਲੋਂ ਵੀ ਛੋਟੀ ਉਮਰ ਦੇ ਨੌਜਵਾਨ ਤੋਂ ਹਾਰੇ। ਅੱਜ ਉਹੀ ਜਵਾਨ ਉਹਨਾਂ ਦੀ ਨੂੰਹ ਦੇ ਮੁਕਾਬਲੇ ਖੜਿਆ। ਹੁਣ ਇਹ ਦੇਖਣਾ ਕਿ ਨੂੰਹ ਕਿੰਨੀ ਕੁ ਵੋਟਾਂ ਨੂੰ ਆਪਣੇ ਵੱਲ ਖਿੱਚਣ ਦੇ ਲਈ ਜਾਂ ਵੋਟਾਂ ਤੋੜਨ ਦੇ ਲਈ, ਕਿ ਜਿਹੜੀਆਂ ਵੋਟਾਂ ਟੁੱਟੇ ਤੋਂ ਟੁੱਟਣਗੀਆਂ ਉਹੀ ਉਸ ਪਾਸੇ ਜਾਣਗੀਆਂ, ਗਿਣਤੀ ਤਾਂ ਉਨੀ ਹੁੰਦੀ ਹੈ ਕਿ ਕਿੰਨੀ ਕੁ ਉਹ ਆਪਣੀ ਹਿੰਮਤ, ਆਪਣੀ ਕਾਬਲੀਅਤ, ਆਪਣਾ ਲੋਕਾਂ ਪ੍ਰਤੀ ਕੀਤੇ ਹੋਏ ਕੰਮਾਂ ਨੂੰ ਗਿਣਾ ਕੇ ਮੁਕਾਬਲਾ ਪਰ ਮੁਕਾਬਲਾ ਬਹੁਤ ਗਹਿ ਗੜਮਾ ਫਸਮਾ ਹੋਵੇਗਾ।
ਜੀ
ਹਾਰ ਜਿੱਤ ਬਹੁਤ ਥੋੜੀ ਵੋਟਾਂ ਤੇ ਹੋਈ, ਜਿਵੇਂ ਵਿੱਚ ਸਿਮਰਨਜੀਤ ਸਿੰਘ ਮਾਨ ਨੂੰ ਜਿੱਤ ਮਿਲੀ। ਇਸ ਲਈ ਬਹੁਤ ਹੀ ਫਸਵਾਂ ਮੁਕਾਬਲਾ ਹੈ। ਪਰ ਜਦੋਂ ਆਪਾਂ ਅਗਲਾ ਸਰਵਾ ਹਫ਼ਤੇ ਤੱਕ ਕਰਾਂਗੇ, ਉਦੋਂ ਸਾਰੀ ਸਥਿਤੀ ਕਲੀਅਰ ਹੋ ਕੇ ਆ ਜਾਏਗੀ ਕਿ ਕਿਹਦੇ ਸਿਰ ਦੇ ਉੱਤੇ ਬਠਿੰਡੇ ਦੇ ਲੋਕ ਤਾਜ ਰੱਖਣ ਲਈ ਤਿਆਰ ਨੇ।
ਖਾਨੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਤੁਹਾਡਾ ਵੀ ਸਰੋਤਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਤਮਾਮ ਖਬਰਾਂ ਤੇ ਵਿਚਾਰਾਂ ਦੀ ਸਾਂਝ ਪਾਈ ਹੈ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।